ਕਹਿੰਦੇ ਵੀ ਇਨਸਾਨ ਆਪਣੇ ਜੀਵਨ ਦੇ ਮਕਸਦ ਪ੍ਰਤੀ ਸੁਚੇਤ ਨਹੀਂ ਹੈ, ਤੋ ਇਸ ਕਰਕੇ ਉਹ ਇਹ ਸਾਰੇ ਹਿਸਾਬ ਕਿਤਾਬ ਜਿਹਦੇ ਵਿੱਚ ਉਲਝ ਜਾਂਦਾ ਹੈ, ਉਹਦੇ ਲਈ ਮੂੜਾ ਤੇ ਅਚੇਤ ਸ਼ਬਦ ਇੱਥੇ ਵਰਤਿਆ। ਹੁਣ ਇਹ ਗੱਲ ਨੂੰ ਧਿਆਨ ਨਾਲ ਸੁਣਿਓ। ਸੁਚੇਤ ਹੋਣ ਦਾ ਮਤਲਬ ਕੀ ਹੈ? ਸੁਚੇਤ ਹੋਣ ਦਾ ਮਤਲਬ ਜਦੋਂ ਤੁਸੀਂ ਸੁਣੋਗੇ, ਉੱਪਰਲੇ ਪੱਧਰ ਤੇ ਗੱਲ ਕਹਿ ਦਿੱਤੀ ਜਾਏਗੀ, ਭਾਈ ਰੱਬ ਦਾ ਨਾਮ ਜਪਿਆ ਕਰੋ, ਸੇਵਾ ਕਰ ਲਿਆ ਕਰੋ, ਗੁਰੂ ਦੇ ਲੜ ਲੱਗ ਜਾਓ। ਸੋ ਇਹ ਸਧਾਰਨ ਤੌਰ ਤੇ ਸ਼ਬਦ ਕਹਿ ਦਿੱਤਾ ਜਾਂਦਾ ਹੈ। ਇਹਦਾ ਭਾਵ ਕੀ ਹੈ? ਇਹਦਾ ਭਾਵ ਹੈ ਕਿ ਇਨਸਾਨ ਜ਼ਿੰਦਗੀ ਦੇ ਮੰਨ ਲਓ 50 ਸਾਲ ਲੰਘ ਗਏ, 50 ਸਾਲ 'ਚ ਕਿੰਨੀ ਦੁਨੀਆ ਦੇਖ ਲਈ, ਕਿੰਨੇ ਜਨਮ ਮਰਨ ਦੇਖ ਲਏ, ਕਿੰਨੇ ਆਪਣੀ ਜ਼ਿੰਦਗੀ 'ਚ ਦੇਖ ਲਏ ਵੀ ਕਦੇ ਘਾਟਾ ਵੀ ਆਉਂਦਾ ਹੈ, ਕਦੇ ਵਾਧਾ ਵੀ ਆਉਂਦਾ ਆ। ਕਿੰਨਾ ਇਹ ਚੀਜ਼ ਦੇਖ ਲਈ ਵੀ ਕਈ ਵਾਰੀ ਕੋਈ ਦੋਸਤ ਬਣ ਕੇ ਆਏ ਸੀ, ਉਹ ਆਪਣਾ ਸਵਾਰਥ ਪੂਰਾ ਕਰਕੇ ਚਲੇ ਗਏ। ਕਿੰਨਾ ਇਹ ਕੁਝ ਦੇਖ ਲਿਆ ਵੀ ਜਿਨ੍ਹਾਂ ਬੰਦਿਆਂ ਤੋਂ ਨਹੀਂ ਵੀ ਸੀ ਉਮੀਦ, ਕਈ ਵਾਰੀ ਉਹ ਐਸੇ ਸਮੇਂ ਹੈਲਪ ਕਰ ਗਏ ਜਦੋਂ ਸੋਚਿਆ ਵੀ ਨਹੀਂ ਸੀਗਾ। ਹੁਣ ਇੰਨਾ ਲੰਮਾ ਤਜਰਬਾ, ਇੰਨਾ ਕੁਝ ਦੇਖ ਕੇ, ਦੁਨੀਆ ਦੀਆਂ ਸੱਚਾਈਆਂ, ਹਿਸਾਬ ਕਿਤਾਬ ਸਾਰਾ ਦੇਖ ਕੇ, ਪਰਿਵਾਰ ਦੇ ਵਿੱਚ ਜਿਹੜੇ ਰਿਲੇਸ਼ਨ ਨੇ ਪਤੀ ਪਤਨੀ ਦਾ ਜਾਂ ਮਾਤਾ ਪਿਤਾ ਨਾਲ ਹੈ, ਬੱਚਿਆਂ ਨਾਲ ਹੈ, ਇਹ ਸਾਰਾ ਕੁਝ ਇੰਨਾ ਤਜਰਬਾ ਹੰਢਾ ਕੇ ਬੰਦੇ ਦੀ ਲਾਈਫ ਦੇ ਵਿੱਚ ਇੱਕ ਸਟੇਬਿਲਿਟੀ ਆਉਣੀ ਚਾਹੀਦੀ, ਇੱਕ ਸਮਝ ਆਉਣੀ ਚਾਹੀਦੀ ਹੈ ਵੀ ਦੁਨੀਆ ਕਿਵੇਂ ਚੱਲ ਰਹੀ ਹੈ, ਸੰਸਾਰ ਕਿਵੇਂ ਚੱਲ ਰਿਹਾ ਹੈ। ਵਾਹਿਗੁਰੂ ਜੀ ਨੇ ਜਿਹੜਾ ਸੰਸਾਰ ਚਲਾਇਆ, ਅਲੱਗ-ਅਲੱਗ ਬਿਰਤੀਆਂ ਦੇ ਲੋਕ ਨੇ, ਉਹ ਕਿਵੇਂ ਮਿਲ ਜਾਂਦੇ ਨੇ, ਕਿਵੇਂ ਵਿਛੜ ਜਾਂਦੇ ਨੇ। ਸੰਜੋਗ ਵਿਜੋਗ ਦੋਇ ਕਾਰ ਚਲਾਵੇ, ਲੇਖੇ ਆਵੇ ਭਾਗ। ਸੰਜੋਗ ਦਾ ਅਰਥ ਹੁੰਦਾ ਮਿਲ ਜਾਣਾ, ਵਿਜੋਗ ਦਾ ਅਰਥ ਹੁੰਦਾ ਵਿਛੜ ਜਾਣਾ। ਬੰਦਿਆ, ਤੇਰੇ ਲੇਖੇ ਤੇਰਾ ਭਾਗ ਆ ਗਿਆ, ਤੇਰਾ ਹਿੱਸਾ ਆ ਗਿਆ। ਜਿੰਨਾ ਕੁ ਟਾਈਮ ਤੇਰੇ ਨਾਲ ਕਿਸੇ ਦਾ ਸੀ ਮਿਲ ਗਿਆ, ਚਾਹੇ ਕੋਈ ਦੋਸਤ ਸੀ, ਮਿੱਤਰ ਸੀ। ਜਿੱਦਣ ਕਈ ਵਾਰੀ ਕੋਈ ਹੁੰਦਾ ਟੂਟ ਪ੍ਰੀਤ ਗਈ ਬੁਰ ਬੋਲ, ਕੋਈ ਗਲਤ ਸ਼ਬਦ ਬੋਲਿਆ ਗਿਆ ਉਹਦੇ ਵੱਲੋਂ ਜਾਂ ਤੁਹਾਡੇ ਵੱਲੋਂ, ਦੋਸਤੀ ਟੁੱਟ ਗਈ। ਓਨਾ ਕੁ ਟਾਈਮ ਸੰਜੋਗ ਸੀ, ਤੁਹਾਡਾ ਹਿੱਸੇ ਆ ਗਿਆ, ਹੁਣ ਉਹਨੇ ਆਪਣੇ ਰਾਹ ਪੈ ਗਿਆ, ਤੁਸੀਂ ਆਪਣੇ ਰਾਹ ਚੱਲ ਗਏ। ਤੋ ਇਦਾਂ ਹੀ ਕੰਮਕਾਰ ਦਾ ਵੀ ਹੁੰਦਾ ਹੈ, ਸਦਾ ਹੀ ਸਾਰਿਆਂ ਦਾ ਕੰਮ ਵਾਧੇ 'ਚ ਨਹੀਂ ਚੱਲਦਾ, ਸਦਾ ਹੀ ਸਾਰਿਆਂ ਦਾ ਕੰਮ ਘਾਟੇ 'ਚ ਨਹੀਂ ਚੱਲਦਾ। ਸਾਰੀ ਜ਼ਿੰਦਗੀ ਇਹ ਵੀ ਨਹੀਂ ਹੁੰਦਾ ਬੰਦਾ ਇੱਕੇ ਕੰਮ ਕਰਦਾ ਰਹੇ, ਕਦੇ ਚੇਂਜ ਵੀ ਹੋ ਜਾਂਦੇ ਆ, ਕਦੇ ਨਹੀਂ ਵੀ ਹੁੰਦੇ, ਇਦਾਂ ਹੀ ਚੱਲੀ ਜਾਂਦਾ ਆ। ਸੁਚੇਤ ਹੋਣ ਦਾ ਮਤਲਬ ਹੈ ਬਾਣੀ ਦੇ ਜ਼ਰੀਏ, ਸ਼ਬਦ ਦੇ ਜ਼ਰੀਏ ਆਪਣੀ ਸੁਰਤ ਨੂੰ ਘੁਮਾਓ, ਆਲੇ ਦੁਆਲੇ ਦੇਖੋ ਵੀ ਸੰਸਾਰ ਇਦਾਂ ਚੱਲਦਾ ਹੈ। ਮੈਂ ਵੀ ਇਹਦੇ 'ਚ ਆਇਆ, ਮੈਂ ਵੀ ਇਹ ਦੁਨੀਆ 'ਚ ਆਇਆ, ਇਹਦਾ ਹਿੱਸਾ ਆ, ਵੱਖਰਾ ਤੇ ਹੈ ਨਹੀਂ। ਜੋ ਕੁਝ ਸੰਸਾਰ ਨਾਲ ਵਰਤ ਰਿਹਾ ਹੈ ਨਾ, ਉਹ ਮੇਰੇ ਨਾਲ ਵੀ ਵਰਤੇਗਾ ਤੇ ਵਰਤ ਰਿਹਾ ਆ। ਮੈਂ ਕੋਈ ਵੱਖਰਾ ਤੇ ਹੈ ਨਹੀਂ।
ਹੁਣ ਇੰਨੇ ਤਜਰਬੇ ਚੋਂ ਇੰਨਾ ਕੁਝ ਦੇਖ ਕੇ ਵੀ ਜੇ ਅਖੀਰ ਜਾਂਦੇ 50-60 ਸਾਲ ਦੀ ਉਮਰ ਤੱਕ ਵੀ ਜਾਂਦਿਆਂ ਸਟੇਬਿਲਟੀ ਨਾ ਆਵੇ, ਟਿਕਾਓ ਨਾ ਆਵੇ ਦਿਮਾਗ ਦੇ ਵਿੱਚ, ਸੁਰਤ ਦੇ ਵਿੱਚ ਇਹ ਗੱਲਾਂ ਦੇ ਸਮਝ ਨਾ ਪੈਦਾ ਹੋਵੇ, ਫਿਰ ਇਨਸਾਨ ਨੂੰ ਕੀ ਕਹਾਂਗੇ? ਮੂੜਾ ਹੀ ਕਹਾਂਗੇ ਨਾ, ਮੂਰਖ ਹੀ ਕਿਹਾ ਜਾਏਗਾ, ਅਚੇਤ ਹੀ ਕਿਹਾ ਜਾਏਗਾ। ਜੋ ਗੁਰੂ ਸਾਹਿਬ ਇੱਥੇ ਕਹਿ ਰਹੇ ਨੇ ਵੀ ਅਚੇਤ ਹੈ ਤੂੰ, ਅਜੇ ਵੀ ਤੈਨੂੰ ਸਮਝ ਨਹੀਂ ਪੈ ਰਹੀ ਹੈ ਸੰਸਾਰ ਕਿਵੇਂ ਚੱਲਦਾ ਹੈ। ਤੇ ਬਾਣੀ ਇਹਨੂੰ ਕੀ ਕਹਿੰਦੀ ਆ? ਗੁਰੂ ਨਾਨਕ ਸਾਹਿਬ ਨੂੰ ਜਦੋਂ ਸਿੱਧਾਂ ਦੇ ਨਾਲ ਗੱਲਬਾਤ ਹੁੰਦੀ ਹੈ, ਗਰੀਬ ਨਵਾਜ ਪਹਿਲੇ ਪਾਤਸ਼ਾਹ, ਸਿੱਧ ਗੋਸ਼ਟ ਬਾਣੀ 'ਚ ਆਪਣੀ ਕਲਮ ਨਾਲ ਗੁਰੂ ਸਾਹਿਬ ਨੇ ਸਵਾਲ ਜਵਾਬ ਆਪ ਲਿਖੇ ਨੇ, ਕਿਸੇ ਦੂਜੇ ਬੰਦੇ ਨੇ ਨਹੀਂ ਲਿਖੇ, ਮਹਾਰਾਜ ਨੇ ਆਪ ਲਿਖੇ ਨੇ, ਮੇਰੇ ਨਾਲ ਕੀ ਗੱਲਾਂ ਹੋਈਆਂ ਉਹਨਾਂ ਦੀਆਂ ਤੇ ਮੈਂ ਉਹਨਾਂ ਦਾ ਕੀ ਉੱਤਰ ਦਿੱਤਾ ਹੈ। ਸਿੱਧ ਕਹਿੰਦੇ ਨੇ, ਹਾਟੀ ਬਾਟੀ ਰਹੈ ਨਿਰਾਲੇ, ਰੂਖ ਬਿਰਖ ਉਦਿਆਨੇ, ਕੰਦ ਮੂਲ ਆਹਾਰੋ ਖਾਈਐ, ਔਧੂ ਬੋਲੇ ਗਿਆਨੇ। ਤੀਰਥ ਨਹਾਈਐ ਸੁਖ ਫਲ ਪਾਈਐ, ਮੈਲ ਨ ਲਾਗੈ ਕਾਈ, ਗੋਰਖ ਪੂਤ ਲੋਹਾਰੀਪਾ ਬੋਲੇ, ਜੋਗ ਜੁਗਤ ਬਿਧ ਸਾਈ। ਗੋਰਖ ਜੀ ਨੂੰ ਮੰਨਣ ਵਾਲਾ ਉਹਦਾ ਸੇਵਕ ਲੋਹਾਰੀਪਾ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ ਹੈ, ਦੁਨੀਆ ਜੰਜਾਲ ਹੈ, ਇਹ 'ਚ ਰਹਿ ਕੇ ਮਨੁੱਖ ਆਪਣੇ ਜੀਵਨ ਦੇ ਮਕਸਦ ਨੂੰ ਭੁੱਲ ਜਾਂਦਾ ਹੈ। ਇਸ ਕਰਕੇ ਅਸੀਂ ਹਾਟੀ ਬਾਟੀ ਰਹੇ ਨਿਰਾਲੇ, ਆਪਣੀ ਹੱਟੀ, ਦੁਕਾਨਦਾਰੀ, ਦੁਨੀਆ ਦੀਆਂ ਵਾਟਾਂ, ਦੁਨੀਆ ਦੇ ਰਸਤਿਆਂ ਤੋਂ ਇੱਕ ਪਾਸੇ ਨਿਆਰੇ ਹੋ ਕੇ ਪਹਾੜਾਂ ਦੀਆਂ ਕੰਦਰਾਂ 'ਚ, ਜੰਗਲਾਂ 'ਚ ਜਾ ਕੇ ਇਕਾਂਤ ਵਿੱਚ ਸਮਾਧੀਆਂ ਲਾ ਕੇ ਰੱਬ ਦਾ ਨਾਮ ਜਪਦੇ ਹਾਂ। ਦਰਖਤਾਂ ਦੇ ਫਲ ਖਾ ਲੈਂਦੇ ਹਾਂ ਜਦੋਂ ਭੁੱਖ ਲੱਗਦੀ ਹੈ, ਕੁਝ ਦਰਖਤਾਂ ਦੀਆਂ ਜੜ੍ਹਾਂ ਖਾ ਲੈਂਦੇ ਹਾਂ। ਸਮਾਂ ਆਉਂਦਾ, ਕੋਈ ਪੁਰਬ ਆਉਂਦਾ, ਤੀਰਥ ਨਹਾਈਏ ਸੁਖ ਫਲ ਪਾਈਏ, ਅਸੀਂ ਤੀਰਥਾਂ ਤੇ ਜਾ ਕੇ ਇਸ਼ਨਾਨ ਕਰ ਲੈਂਦੇ ਹਾਂ। ਤੋ ਇਹ ਸਾਡੀ ਜੀਵਨ ਜਾਚ ਹੈ, ਇਦਾਂ ਅਸੀਂ ਆਪਣੇ ਜੀਵਨ ਨੂੰ ਸਫਲਾ ਕਰਦੇ ਹਾਂ। ਹੁਣ ਗੁਰੂ ਨਾਨਕ ਸਾਹਿਬ ਕੀ ਸਮਝਾਉਂਦੇ ਨੇ? ਗੁਰੂ ਸਾਹਿਬ ਕਹਿੰਦੇ ਵੀ ਮੈਂ ਤੁਹਾਡੇ ਨਾਲ ਐਗਰੀ ਨਹੀਂ ਕਰਦਾ ਇਸ ਗੱਲ ਤੇ। ਤੁਸੀਂ ਤਾਂ ਦੋ ਰਾਹ ਬਣਾ ਦਿੱਤੇ ਨੇ ਵੀ ਜਾਂ ਬੰਦਾ ਦੁਨੀਆਦਾਰੀ 'ਚ ਚੱਲੇਗਾ ਜਾਂ ਬੰਦਾ ਰੱਬ ਵੱਲ ਨੂੰ ਚੱਲੇਗਾ। ਜਿਹੜੇ ਰੱਬ ਵੱਲ ਨੂੰ ਚੱਲ ਪਏ ਤੁਹਾਡੇ ਵਾਂਗੂ, ਉਹਨਾਂ ਨੂੰ ਘਰ ਪਰਿਵਾਰ ਛੱਡਣਾ ਪੈਣਾ ਹੈ। ਜਿਹੜੇ ਘਰ ਪਰਿਵਾਰ 'ਚ ਨੇ ਉਹ ਨਰਕਾਂ ਨੂੰ ਜਾਣਗੇ ਤੁਹਾਡੇ ਮੁਤਾਬਕ। ਮੈਂ ਇਹ ਦੋਹੇ ਚੀਜ਼ਾਂ ਨੂੰ ਇਕੱਠਿਆਂ ਕੀਤਾ ਹੈ। ਬੰਦਾ ਦੁਨੀਆ ਦੇ ਸੁੱਖ ਵੀ ਮਾਣੇ, ਇਨਸਾਨ ਰੱਬ ਦੀ, ਵਾਹਿਗੁਰੂ ਦੀ ਬੰਦਗੀ ਵੀ ਕਰੇ। ਉਹ ਕਹਿੰਦੇ ਇਦਾਂ ਹੋ ਨਹੀਂ ਸਕਦਾ। ਕਿਵੇਂ ਹੋ ਸਕਦਾ? ਫਿਰ ਗੁਰੂ ਬਾਬਾ ਜੀ ਉੱਥੇ ਜਿਹੜਾ ਸ਼ਬਦ ਉਚਾਰਨ ਕਰਦੇ ਨੇ, ਗੁਰੂ ਸਾਹਿਬ ਕਹਿੰਦੇ ਜਿਹੜਾ ਮਨੁੱਖ ਦੁਨੀਆ 'ਚ ਰਹਿੰਦੇ ਹੋਏ ਗੁਰੂ ਦੇ ਸ਼ਬਦ ਨਾਲ ਆਪਣੀ ਸੁਰਤ ਨੂੰ ਜੋੜੇਗਾ, ਜੋ ਗੁਰੂ ਕਹਿ ਰਿਹਾ ਉਸ ਗੱਲ ਨੂੰ ਸਮਝ ਕੇ ਆਪਣੇ ਜੀਵਨ 'ਚ ਧਾਰਨ ਕਰਨ ਦਾ ਯਤਨ ਕਰੇਗਾ ਨਾ, ਉਹ ਦੁਨੀਆ 'ਚ ਰਹਿੰਦੇ, ਪਰਿਵਾਰ 'ਚ ਰਹਿੰਦੇ, ਬੱਚਿਆਂ 'ਚ ਰਹਿੰਦੇ, ਆਪਣਾ ਕੰਮ, ਆਪਣਾ ਵਪਾਰ ਕਰਦੇ ਹੋਏ ਨਿਰਲੇਪ ਰਹੇਗਾ, ਦੁਨੀਆ ਦੇ ਫਰਜ਼ ਵੀ ਨਿਭਾਏਗਾ ਤੇ ਆਪਣੇ ਮਨੁੱਖਾ ਜੀਵਨ ਨੂੰ ਕਿਵੇਂ ਸਫਲਾ ਕਰਨਾ ਇਹਦੇ ਪ੍ਰਤੀ ਸੁਚੇਤ ਵੀ ਰਹੇਗਾ, ਰੱਬ ਨਾਲ ਵੀ ਜੁੜੇਗਾ। ਹੈਰਾਨੀ ਦੀ ਗੱਲ ਹੈ, ਕਿੱਦਾਂ ਹੋਏਗਾ? ਤਾਂ ਗੁਰੂ ਸਾਹਿਬ ਨੇ ਜਿਹੜਾ ਉਹਨਾਂ ਨੂੰ ਉੱਤਰ ਦਿੱਤਾ, ਅਗਲੀ ਪੌੜੀ ਹੈ ਸਿੱਧ ਗੋਸ਼ਟ ਬਾਣੀ ਦੀ। ਗਰੀਬ ਨਵਾਜ ਕਹਿਣ ਲੱਗੇ, ਹਾਟੀ ਬਾਟੀ ਨੀਂਦ ਨਾ ਆਵੇ।
ਮੇਰਾ ਸਿੱਖ ਸੌਵੇਗਾ ਨਹੀਂ, ਫਿਜ਼ੀਕਲੀ ਨਹੀਂ, ਸੁਰਤ ਕਰਕੇ ਉਹ ਅਚੇਤ ਨਹੀਂ ਹੋਵੇਗਾ, ਸੁਚੇਤ ਰਹੇਗਾ। ਉਹਨੂੰ ਲੋੜ ਨਹੀਂ ਹੈ ਤੁਹਾਡੀ ਤਰ੍ਹਾਂ ਘਰ-ਬਾਰ ਛੱਡ ਕੇ ਦੌੜਨ ਦੀ। ਮਹਾਰਾਜ, ਇਦਾਂ ਕਿੱਦਾਂ ਹੋ ਸਕਦਾ? ਫਿਰ ਗੁਰੂ ਸਾਹਿਬ ਇੱਥੇ ਦੋ ਐਗਜ਼ਾਮਪਲਸ ਦਿੰਦੇ ਆ। ਗੁਰੂ ਸਾਹਿਬ ਕੀ ਫਰਮਾਉਂਦੇ ਨੇ ਇੱਥੇ? ਸਤਿਗੁਰੂ ਜੀ ਕਹਿੰਦੇ, ਸਿੱਖ ਦਾ ਜੀਵਨ ਕੈਸਾ ਹੋਵੇਗਾ? ਜੈਸੇ ਜਲ ਮਹਿ ਕਮਲ ਨਿਰਾਲਮ ਮੁਰਗਾਈ ਨੈਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੈ। ਜਿਵੇਂ ਕਮਲ ਦਾ ਫੁੱਲ, ਉਹਦੀ ਜੜ ਚਿੱਕੜ ਵਿੱਚ ਹੈ, ਉਹਦੀ ਡੰਡੀ ਪਾਣੀ ਵਿੱਚ ਹੈ, ਪਰ ਫੁੱਲ ਜਿਹੜਾ ਹੈ ਉਹ ਇਹਦੇ ਤੋਂ ਨਿਰਲੇਪ ਐਨ ਅਸਮਾਨ ਵੱਲ ਖਿੜਿਆ ਹੋਇਆ। ਕਿਤੇ ਵੀ ਪਵਿੱਤਰਤਾ ਦੀ ਉਦਾਹਰਨ ਦੇਣੀ ਹੋਵੇ, ਕਮਲ ਦੇ ਫੁੱਲ ਦੀ ਉਦਾਹਰਨ ਦਿੱਤੀ ਜਾਂਦੀ ਹੈ। ਕਿਸੇ ਮਹਾਂਪੁਰਸ਼ ਦਾ ਚਿੱਤਰ ਚਿੱਤਰਿਆ ਜਾਵੇ, ਕਮਲ ਦੇ ਫੁੱਲ ਨਾਲ ਚਿੱਤਰਿਆ ਜਾਂਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਲੋਗੋ ਜਿਹੜਾ ਬਣਾਇਆ ਗਿਆ ਜਦੋਂ, ਉਹ ਵੀ ਕਮਲ ਦੇ ਫੁੱਲ 'ਚ ਬਣਾਇਆ ਗਿਆ। ਨਿਰਲੇਪਤਾ ਹੈ, ਚਿੱਕੜ 'ਚ, ਪਾਣੀ 'ਚ ਟਹਿਣੀ ਆ, ਪਰ ਨਿਰਲੇਪ ਹੈ। ਇਦਾਂ ਹੀ ਮੇਰਾ ਸਿੱਖ ਹੋਵੇਗਾ ਦੁਨੀਆਦਾਰੀ 'ਚ, ਪਰ ਜਿਵੇਂ ਕਮਲ ਦਾ ਫੁੱਲ ਸੂਰਜ ਵੱਲ ਨੂੰ ਬਿਰਤੀ ਰੱਖਣ ਕਰਕੇ ਨਿਰਲੇਪ ਹੈ, ਇਦਾਂ ਸਿੱਖ ਜਦੋਂ ਗੁਰੂ ਵੱਲ ਨੂੰ ਬਿਰਤੀ ਰੱਖੇਗਾ, ਇਹ ਚਿੱਕੜ 'ਚੋਂ ਨਿਰਲੇਪ ਹੋ ਜਾਏਗਾ। ਮੁਰਗਾਬੀ ਇੱਕ ਪੰਛੀ ਆਪ ਜੀ ਨੇ ਦੇਖਿਆ ਹੋਵੇਗਾ, ਪਾਣੀ 'ਚ ਰਹਿੰਦਾ, ਪਰ ਜਦੋਂ ਦਿਲ ਕਰਦਾ ਉਡਾਰੀ ਮਾਰ ਜਾਂਦਾ। ਪਾਣੀ 'ਚ ਰਹਿ ਰਿਹਾ, ਪਾਣੀ 'ਚੋਂ ਖਾਣਾ ਵੀ ਖਾ ਰਿਹਾ, ਪਰ ਰੱਬ ਨੇ ਉਹਦੇ ਖੰਭਾਂ 'ਚ ਇੱਕ ਐਸੀ ਤਾਸੀਰ ਰੱਖੀ, ਉਹਦੇ ਖੰਭ ਗਿੱਲੇ ਨਹੀਂ ਹੁੰਦੇ ਹਨ। ਮੇਰਾ ਸਿੱਖ ਦੁਨੀਆ 'ਚ ਰਹੇਗਾ, ਸੰਸਾਰ ਦੇ ਰੰਗ ਰਸ, ਦੁਨੀਆ ਦਾ ਹਿਸਾਬ ਕਿਤਾਬ ਵੀ ਦੇਖੇਗਾ, ਪਰ ਇਹਦੇ 'ਚੋਂ ਇਦਾਂ ਨਿਰਲੇਪ ਹੋਵੇਗਾ ਜਿਵੇਂ ਕਮਲ ਦਾ ਫੁੱਲ ਤੇ ਮੁਰਗਾਬੀ ਹੁੰਦੀ ਹੈ। ਇਹ ਤਦੋਂ ਹੀ ਹੋਵੇਗਾ ਜਦੋਂ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜਿਆ ਜਾਏ, ਸੁਚੇਤ ਹੋਇਆ ਜਾਏ। ਆਪਾਂ ਵਿਚਾਰ ਕਰ ਰਹੇ ਸੀ ਸੁਚੇਤ ਹੋਣਾ ਕੀ ਹੁੰਦਾ। ਇਹ ਹੈ ਸੁਚੇਤ ਹੋਣਾ, ਆਪਣੀਆਂ ਦੁਨੀਆ ਦੀਆਂ ਰਿਸਪੌਂਸਿਬਿਲਟੀਆਂ ਵੀ ਨਿਭਾਉਣੀਆਂ ਤੇ ਸਾਰੇ ਸੰਸਾਰ ਦੇ ਹਿਸਾਬ ਕਿਤਾਬ ਨੂੰ ਸਮਝ ਕੇ ਆਪਣੇ ਅੰਦਰ ਇੱਕ ਸਟੇਬਿਲਿਟੀ ਲੈ ਕੇ ਆਉਣੀ, ਟਿਕਾਓ ਲੈ ਕੇ ਆਉਣਾ, ਸਹਿਜ ਲੈ ਕੇ ਆਉਣਾ ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ। ਅਣਿਕ ਆਸਾ ਵਿਖਿਆ ਵਿਨੋਦ, ਜਿਹੜੀਆਂ ਆਸਾਂ ਕੇਵਲ ਵਿਸ਼ੇ ਵਿਕਾਰਾਂ ਦੀਆਂ ਨੇ, ਉਹਨਾਂ ਨੂੰ ਛੱਡ ਕੇ ਚੰਗੀਆਂ ਆਸਾਵਾਂ ਮਨ 'ਚ ਧਾਰਨ ਕਰਨੀਆਂ। ਭਰਮੰਤ ਭਰਮੰਤ ਬਹੁ ਜਨਮ ਹਾਰਿਓ, ਸ਼ਰਨ ਨਾਨਕ ਕਰੁਣਾ ਮਹਿ। ਜੇ ਗੁਰੂ ਦੀ ਗੱਲ ਨੂੰ ਨਹੀਂ ਸਮਝੇਗਾ, ਗੁਰੂ ਪਾਤਸ਼ਾਹ ਫਰਮਾਉਂਦੇ ਨੇ, ਇਦਾਂ ਤੇ ਭਟਕਦੇ ਭਟਕਦੇ ਬਹੁਤ ਜਨਮਾਂ ਤੋਂ ਬਾਜੀ ਹਾਰਦਾ ਆ ਰਿਹਾ ਹੈ ਭਾਈ, ਇਹ ਵੀ ਹਾਰ ਜਾਏਗਾ। ਚਿੰਤਾ 'ਚ ਹੀ ਆਇਆ ਸੀ, ਚਿੰਤਾ 'ਚ ਹੀ ਰਹਿ ਰਿਹਾ, ਚਿੰਤਾ 'ਚ ਹੀ ਮਰ ਜਾਣਾ, ਖਤਮ ਹੋ ਜਾਣਾ। ਇਸ ਕਰਕੇ ਸ਼ਰਨ ਨਾਨਕ ਕਰੁਣਾ ਮਹਿ, ਕਰੁਣਾਮੈ ਦਿਆਲੂ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਜਾ, ਉਹਦੇ ਅੱਗੇ ਅਰਦਾਸ ਕਰ, ਵਾਹਿਗੁਰੂ ਆਪਣੇ ਨਾਲ ਜੋੜ, ਬਾਣੀ ਨਾਲ ਜੋੜ, ਸੰਗਤ ਨਾਲ ਜੋੜ। ਤੋ ਇੱਥੇ ਆ ਕੇ 61 ਨੰਬਰ ਸ਼ਲੋਕ ਦੀ ਸੰਪੂਰਨਤਾ ਹੋ ਰਹੀ ਹੈ। ਤੋ ਸਾਧ ਸੰਗਤ ਜੀ, ਇੱਥੇ ਹੀ ਅੱਜ ਦੀ ਵਿਚਾਰ ਨੂੰ ਸੰਕੋਚਦੇ ਹਾਂ। ਹਜ਼ੂਰੀ ਜਥਾ ਪਹੁੰਚ ਚੁੱਕਿਆ ਹੈ। ਸੋ 7:50।